ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਜੈਤੋ ਰੋਡ ਦੇ ਉੱਪਰ ਪੀਆਰਟੀਸੀ ਬੱਸ ਅਤੇ ਪਿਕਅਪ ਡਾਲੇ ਦੀ ਆਹਮੋ ਸਾਹਮਣੇ ਹੋਈ ਟੱਕਰ ਦੇ ਵਿੱਚ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ। ਬੱਸ ਡਰਾਈਵਰ ਮੌਕੇ ਤੋਂ ਹੋਇਆ ਫਰਾਰ, ਪੁਲਿਸ ਦੇ ਵੱਲੋਂ ਮੌਕੇ 'ਤੇ ਪਹੁੰਚ ਕੇ ਲਿਆ ਜਾ ਰਿਹਾ ਜਾਇਜ਼ਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਅੱਜ ਦੁਪਹਿਰ ਹੋਏ ਬੱਸ ਅਤੇ ਪਿਕਅਪ ਡਾਲੇ ਦੀ ਆਹਮੋ ਸਾਹਮਣੇ ਟੱਕਰ ਦੀਆਂ, ਜਿਸ ਦੇ ਵਿੱਚ ਕਿ ਜਿੱਥੇ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ, ਉੱਥੇ ਹੀ ਪਿਕਅਪ ਦਾ ਵੀ ਭਾਰੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਅਤੇ ਇਸ ਦੇ ਡਰਾਈਵਰ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਪਹਿਲਾਂ ਇਸ ਨੂੰ ਗੋਨਿਆਣਾ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਬਾਅਦ ਦੇ ਵਿੱਚ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਬਠਿੰਡਾ ਸਿਵਲ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਬੱਸ ਦੇ ਵਿੱਚ ਸਵਾਰ ਕਈ ਸਵਾਰੀਆਂ ਨੂੰ ਵੀ ਸੱਟਾਂ ਲੱਗਣ ਦੀ ਖਬਰ ਹੈ ਅਤੇ ਪੁਲਿਸ ਦੇ ਵੱਲੋਂ ਅਤੇ ਐਸਐਸਐਫ ਦੀ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕੀਤਾ ਗਿਆ ਅਤੇ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਤੇ ਪਿਕਅਪ ਡਰਾਈਵਰ ਨੂੰ ਵੀ ਕੜੀ ਮੁਸ਼ੱਕਤ ਦੇ ਬਾਅਦ ਰਾਹਗੀਰਾਂ ਦੀ ਮਦਦ ਬਾਹਰ ਕੱਢ ਕੇ 108 ਐਂਬੂਲੈਂਸ ਰਾਹੀਂ ਇਲਾਜ ਦੇ ਲਈ ਹਸਪਤਾਲ ਪਹੁੰਚਾਇਆ ਗਿਆ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਵਿੱਚ।
ਸਰ, ਇੱਕਦਮ ਪਤਾ ਹੀ ਨਹੀਂ ਲੱਗਿਆ ਕੀ ਬਣਿਆ। ਵੈਸੇ ਤਾਂ ਬੱਸ ਵਾਲੇ ਨੇ ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ।
ਨਹੀਂ, ਰੋਂਗ ਸਾਈਡ ਕੌਣ ਸੀ, ਕੋਈ ਪਤਾ ਲੱਗਿਆ? ਤੁਸੀਂ ਅੰਦਰ ਬੈਠੇ ਸੀ।
ਸਰ, ਵੈਸੇ ਸੈਂਟਰ 'ਚ ਬੈਠੇ ਸੀ, ਮੈਨੂੰ ਤਾਂ ਨਹੀਂ ਪਤਾ ਲੱਗਿਆ ਹੈਗਾ ਰੋਂਗ ਸਾਈਡ ਤੇ ਕੌਣ ਸੀ, ਵੀ ਕਿਸ ਦੀ ਗਲਤੀ ਸੀਗੀ।
ਵੀਰ ਜੀ, ਤੁਸੀਂ ਬੱਸ ਦੇ ਵਿੱਚ ਸੀਗੇ, ਕੀ ਕਾਰਨ ਹੋਇਆ ਇਹ ਐਕਸੀਡੈਂਟ ਹੋਣ ਦਾ?
ਵੀਰੇ, ਕਾਰਨ ਕਹਿੰਦੇ ਉਹ ਹਾਥੀ ਵਾਲਾ ਦਾ ਟਾਇਰ ਕਹਿੰਦੇ ਪਾਟ ਗਿਆ ਸੀ, ਇਸ ਕਰਕੇ ਕਹਿੰਦੇ ਉਹ ਉਰਲੀ ਸਾਈਡ ਆ ਗਿਆ ਬੱਸ ਦੇ। ਡਰਾਈਵਰ ਨੇ ਬਹੁਤ ਕੋਸ਼ਿਸ਼ ਕਰੀ ਬਚਾਉਣ ਦੀ।
ਜਿਹੜੀ ਬੱਸ ਨਹੀਂ, ਜਿਹੜੀ ਬੱਸ ਹੈ, ਬੱਸ ਕਿੱਥੋਂ ਆ ਰਹੀ ਸੀ ਇਹ?
ਬਠਿੰਡੇ ਤੋਂ ਆ ਰਹੀ ਸੀ, ਫਰੀਦਕੋਟ ਜਾ ਰਹੀ ਸੀ।
ਬਠਿੰਡੇ ਤੋਂ ਆ ਰਹੀ ਸੀ, ਫਰੀਦਕੋਟ ਜਾ ਰਹੀ। ਤੇ ਹਾਥੀ ਵਾਲਾ ਕਿੱਧਰੋਂ ਆ ਰਿਹਾ ਸੀ ਜੀ?
ਹਾਥੀ ਵਾਲਾ ਕੋਟਕਪੂਰੇ ਵਾਲੀ ਸਾਈਡ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਐਸਆਈ ਮੋਹਨਦੀਪ ਸਿੰਘ, ਚੌਂਕੀ ਇੰਚਾਰਜ ਗੋਨਿਆਣਾ।
ਸਰ, ਜਿਹੜਾ ਐਕਸੀਡੈਂਟ ਹੋਇਆ ਇਹਦਾ ਕੀ ਕਾਰਨ ਹੈ ਜੀ?
ਇਹ ਬਸ ਮਤਲਬ ਓਵਰਟੇਕ ਕਰ ਰਹੀ ਸੀ ਬੱਸ ਸ਼ਾਇਦ ਆਪਣੀ ਗੱਡੀ, ਉਹ ਗੱਡੀ ਵਾਲਾ ਕਰ ਰਿਹਾ ਓਵਰਟੇਕ। ਆਪਣੇ ਰੋਡਵੇਜ ਦੀ ਬੱਸ ਹੈ ਪੀਆਰਟੀਸੀ ਦੀ, ਇਹ ਚੱਲੀ ਸੀ ਬਠਿੰਡਾ ਤੋਂ ਫਰੀਦਕੋਟ ਤੇ ਜੈਤੋ ਸਾਈਡ ਤੋਂ ਆ ਰਹੀ ਸੀਗੀ ਆਪਣੀ ਬਲੈਰੋ ਪਿਕਅਪ ਡਾਲਾ, ਉਹਦਾ ਆਪਦੀ ਟੱਕਰ ਹੋ ਗਈ ਜਮਾ ਆਹਮੋ ਸਾਹਮਣੇ ਤੇ ਜਿਹਦੇ 'ਚ ਸੱਟਾਂ ਲੱਗੀਆਂ ਸਵਾਰੀਆਂ ਦੇ, ਸੱਟਾਂ ਲੱਗੀਆਂ ਬੱਸ ਵਾਲਿਆਂ ਦੇ। ਜਿਹੜਾ ਬੱਸ ਵਾਲਾ ਡਰਾਈਵਰ ਆ ਉਹ ਮੌਕੇ ਤੋਂ ਇੱਕ ਵਾਰੀ ਫਰਾਰ ਹੋ ਗਿਆ ਤੇ ਜਿਹੜਾ ਆਪਣੇ ਗੱਡੀ ਦਾ ਡਰਾਈਵਰ ਆ ਦੂਜੀ ਦਾ ਡਾਲਾ ਪਿਕਅਪ ਦਾ, ਉਹਨੇ ਥੋੜ੍ਹਾ ਸੱਟਾਂ ਜ਼ਿਆਦੇ ਆ, ਉਹਨੂੰ ਇੱਥੋਂ ਫਿਰ 108 ਐਂਬੂਲੈਂਸ ਬੁਲਾ ਕੇ ਹਸਪਤਾਲ ਕਰਾ ਦੇ ਆਪਣੇ ਰੈਫਰ ਇੱਥੇ ਗੋਨਿਆਣਾ ਤੇ ਗੋਨਿਆਣਾ ਦਾ ਰੈਫਰ ਕਰਤਾ ਉਹਨੂੰ ਬਠਿੰਡਾ ਸਿਵਲ ਹਸਪਤਾਲ ਦਾ।
ਹਾਂਜੀ।